ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। 2024 ਦੀ ਜੰਗ ਨੂੰ ਲੈ ਕੇ ਹਰ ਪਾਰਟੀ ਨੇ ਪੂਰੀ ਵਾਹ ਲਗਾਈ ਹੈ ਤੇ ਅੱਜ ਅਸੀਂ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ ਸੰਗਰੂਰ ਸੀਟ ਦੀ, ਜਿਸ ਨੂੰ ਆਮ ਆਦਮੀ ਪਾਰਟੀ ਆਪਣੀ ਰਾਜਧਾਨੀ ਕਹਿੰਦੀ ਹੈ ਤੇ ਇਹ ਸੀਟ ਆਪ ਲਈ ਕਿੰਨੀ ਜ਼ਰੂਰੀ ਹੈ, ਇਸ ਦਾ ਅੰਦਾਜ਼ਾ ਤੁਸੀਂ ਇਸ ਤੋਂ ਲਗਾ ਸਕਦੇ ਹੋ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ 'ਚ ਮੀਟਿੰਗ ਚੱਲ ਰਹੀ ਹੈ ਆਪ ਲੀਡਰਾਂ ਦੇ ਨਾਲ ਤੇ ਹੋਰ ਤਾਂ ਹੋਰ ਜਿਹੜੇ ਸੰਗਰੂਰ ਤੋਂ ਉਮੀਦਵਾਰ ਨੇ ਗੁਰਮੀਤ ਸਿੰਘ ਮੀਤ ਹੇਅਰ, ਉਹ ਵੀ ਪਹੁੰਚੇ ਹੋਏ ਨੇ। ਭਗਵੰਤ ਮਾਨ ਦਾ ਗੜ੍ਹ, ਆਮ ਆਦਮੀ ਪਾਰਟੀ ਦਾ ਗੜ੍ਹ ਸੰਗਰੂਰ ਸੀਟ ਨੂੰ ਕਿਹਾ ਜਾਂਦਾ ਸੀ, ਪਰ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣਦੇ ਨੇ, ਉਸ ਤੋਂ ਬਾਅਦ ਜਦੋਂ ਜ਼ਿਮਨੀ ਚੋਣ ਹੁੰਦੀ ਹੈ ਤਾਂ ਆਮ ਆਦਮੀ ਪਾਰਟੀ ਦੇ ਹੱਥੋਂ ਇਹ ਸੀਟ ਨਿਕਲ ਜਾਂਦੀ ਹੈ। ਤੇ ਹੁਣ ਆਮ ਆਦਮੀ ਪਾਰਟੀ ਦੇ ਹਾਲਾਤ ਸੰਗਰੂਰ ਤੋਂ ਕਿਵੇਂ ਨੇ, ਇਸ ਬਾਰੇ ਚਰਚਾ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਬਲਵੰਤ ਸਿੰਘ ਵਿੱਕੀ ਜੁੜੇ ਨੇ। ਵਿੱਕੀ, ਕੀ ਚਰਚਾ ਚੱਲ ਰਹੀ ਹੈ ਇਸ ਸੀਟ ਨੂੰ ਲੈ ਕੇ?
ਬਿਲਕੁਲ, ਜਿਵੇਂ ਤੁਸੀਂ ਜ਼ਿਕਰ ਕਰਿਆ ਅਰਸ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਰਾਜਧਾਨੀ ਕਹੀ ਜਾਂਦੀ ਆ ਸੰਗਰੂਰ ਜਿਹੜੀ ਲੋਕ ਸਭਾ ਸੀਟ ਹੈ, ਕਿਉਂਕਿ ਇੱਥੋਂ ਹੀ 2014 ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਮੁੱਢ ਬੱਝਿਆ ਸੀ, ਕਿਉਂਕਿ ਭਾਵੇਂ ਕਿ ਉਸ ਸਮੇਂ ਪੈਰਾਸੂਟ ਦੇ ਰਾਹੀਂ ਭਗਵੰਤ ਸਿੰਘ ਮਾਨ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ। ਉਸ ਸਮੇਂ ਇੱਕ ਉਹ ਸੈਲੀਬ੍ਰਿਟੀ ਸੀ, ਉਹ ਕਮੇਡੀਅਨ ਸੀ, ਪਰ ਭਾਵੇਂ ਕਿ ਉਸ ਤੋਂ ਪਹਿਲਾਂ ਉਹ ਕਹਿ ਸਕਦੇ ਹਾਂ ਕਿ ਮਨਪ੍ਰੀਤ ਬਾਦਲ ਦੇ ਨਾਲ ਪਾਰਟੀ ਦੇ ਵਿੱਚ, ਪੀਪੀ ਪਾਰਟੀ ਦੇ ਵਿੱਚ ਸੀ, ਇਲੈਕਸ਼ਨ ਵੀ ਲੜ ਚੁੱਕੇ ਸੀ ਲਹਿਰਾ ਗਾਗਾ ਤੋਂ, ਪਰ ਲੇਕਿਨ ਆਮ ਆਦਮੀ ਪਾਰਟੀ ਲਈ ਭਗਵੰਤ ਸਿੰਘ ਮਾਨ ਅਤੇ ਭਗਵੰਤ ਸਿੰਘ ਮਾਨ ਲਈ ਆਮ ਆਦਮੀ ਪਾਰਟੀ ਜਿਹੜੀ ਇੱਥੇ ਬਹੁਤ ਹੀ ਲਾਹੇਵੰਦ ਹੁੰਦੀ ਹੋਈ ਜਿਹੜੀ ਨਜ਼ਰ ਆਈ, ਕਿਉਂਕਿ ਦੋਨਾਂ ਨੂੰ ਹੀ ਜਿਹੜਾ ਕਹਿ ਸਕਦੇ ਇੱਕ ਵੱਖਰਾ ਮੁਕਾਮ ਜਿਹੜਾ ਪੰਜਾਬ ਦੇ ਵਿੱਚ ਮਿਲਿਆ। ਮੁੱਖ ਮੰਤਰੀ ਖੁਦ ਉਸ ਤੋਂ ਬਾਅਦ ਜਿਹੜੇ ਕਹਿ ਸਕਦੇ ਹਾਂ ਕਿ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ 2022 ਦੇ ਵਿੱਚ। ਤਾਂ ਹੁਣ ਜਿਵੇਂ ਤੁਸੀਂ ਜ਼ਿਕਰ ਕਰਿਆ ਕਿ ਇਸ ਸੀਟ ਨੂੰ ਲੈ ਕੇ ਜਿਹੜੀਆਂ ਕਹਿ ਸਕਦੇ ਹਾਂ ਬੈਠਕਾਂ ਦਾ ਦੌਰ ਚੱਲ ਰਿਹਾ ਮੁੱਖ ਮੰਤਰੀ ਦੀ ਰਿਹਾਇਸ਼ ਦੇ ਵਿੱਚ, ਜਿਹੜੇ ਸਾਰੇ ਹੀ ਮੰਤਰੀ ਵਿਧਾਇਕ ਨੇ ਜਿਹੜੇ ਲੋਕ ਸਭਾ ਸੀਟ ਦੇ ਨਾਲ ਸੰਬੰਧਿਤ ਨੇ ਜਿਹੜੇ ਉਹਨਾਂ ਦੀ ਬੈਠਕ ਚੱਲ ਰਹੀ ਆ, ਰਣਨੀਤੀ ਬਣ ਰਹੀ ਆ ਕਿ ਕਿਸ ਤਰ੍ਹਾਂ ਜਿਹੜੀ ਇਸ ਵਾਰ ਵੀ ਜਿਹੜੀ ਲੋਕ ਸਭਾ ਸੀਟ ਸੰਗਰੂਰ ਆ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਜਿਹੜੀ ਜਾ ਸਕੇ, ਕਿਉਂਕਿ ਆਮ ਆਦਮੀ ਪਾਰਟੀ ਨੇ ਇੱਥੋਂ ਆਪਣੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੂੰ ਮੈਦਾਨ ਦੇ ਵਿੱਚ ਉਤਾਰਿਆ, ਜਿਹੜੇ ਕਿ ਬਰਨਾਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ। ਉੱਥੋਂ ਉਹ ਦੋ ਵਾਰ ਵਿਧਾਇਕ ਰਹੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਜਿਹੜਾ ਉਹ ਬਣਾਇਆ ਗਿਆ। ਪਰ ਲੇਕਿਨ ਸੰਗਰੂਰ ਦੇ ਵਿੱਚ ਸੰਗਰੂਰ, ਮਲੇਰਕੋਟਲਾ ਤੇ ਬਰਨਾਲਾ ਤਿੰਨ ਜ਼ਿਲ੍ਹੇ ਆਉਂਦੇ ਨੇ ਹੁਣ, ਕਿਉਂਕਿ ਮਲੇਰਕੋਟਲਾ ਉਸ ਤੋਂ ਬਾਅਦ ਅਲੱਗ ਜ਼ਿਲ੍ਹਾ ਬਣ ਜਾਂਦਾ ਹੈਗਾ। ਕਾਫੀ ਜਿਹੜਾ ਇਹ ਵੱਡਾ ਜਿਹੜਾ ਇਹ ਏਰੀਆ ਗਾ ਖੇਤਰਫਲ ਦੇ ਬਾਵਜੂਦ ਵੀ ਆਪਾਂ ਦੇਖ ਲੈਂਦੇ ਹਾਂ, ਕਿਉਂਕਿ ਉੱਧਰ ਹਰਿਆਣਾ ਬਾਰਡਰ ਦੇ ਨਾਲ ਜਾ ਲੱਗਦਾ, ਦੂਸਰੇ ਪਾਸੇ ਲੁਧਿਆਣਾ ਦੇ ਨਾਲ ਜਾ ਲੱਗਦਾ, ਤੇ ਇਸ ਦੇ ਉੱਪਰ ਪੂਰੀ ਪਕੜ ਬਣਾਉਣ ਦੇ ਲਈ ਜਿਹੜੀ ਰਣਨੀਤੀ ਹੈ, ਜਿਹੜੀ ਖੁਦ ਕਮਾਨ ਆ ਜਿਹੜੀ ਉਹ ਮੁੱਖ ਮੰਤਰੀ ਨੇ ਆਪਣੇ ਹੱਥ ਦੇ ਵਿੱਚ ਲਈ ਹੋਈ ਹੈ, ਜਿਹੜੀ ਕਿ ਅੱਜ ਉਹਨਾਂ ਦੇ ਘਰ ਦੇ ਵਿੱਚ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਹੜੀ ਬੈਠਕ ਹੈ ਜਿਹੜੀ ਉਹ ਚੱਲ ਰਹੀ ਹੈ।
ਬਿਲਕੁਲ ਵਿੱਕੀ, ਗੁਰਮੀਤ ਸਿੰਘ ਮੀਤ ਹੇਅਰ ਕਿੰਨੇ ਮਜ਼ਬੂਤ ਉਮੀਦਵਾਰ ਨੇ? ਹਾਲਾਂਕਿ ਮੈਦਾਨ 'ਚੋਂ ਫਿਲਹਾਲ ਇਕੱਲੇ ਨੇ, ਅੱਗੇ ਅਜੇ ਹੋਰ ਕਿਸੇ ਪਾਰਟੀ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ ਹੈ। ਹਾਲਾਂਕਿ ਸਿਮਰਨਜੀਤ ਸਿੰਘ ਮਾਨ ਵੀ ਹੁਣ ਮੈਦਾਨ 'ਚ ਆ ਗਏ ਨੇ, ਉਹਨਾਂ ਨੇ ਆਪਣੇ ਆਪ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਸੋ ਦੋ ਚਿਹਰੇ ਨੇ ਮੈਦਾਨ 'ਚ ਫਿਲਹਾਲ, ਸਿਮਰਨਜੀਤ ਸਿੰਘ ਮਾਨ ਤੇ ਗੁਰਮੀਤ ਸਿੰਘ ਮੀਤ ਹੇਅਰ। ਕਿੰਨਾ ਕਰੜਾ ਮੁਕਾਬਲਾ ਅਸੀਂ ਕਹਿ ਸਕਦੇ ਹਾਂ ਸੰਗਰੂਰ 'ਚ ਇਸ ਵਾਰ ਆਮ ਆਦਮੀ ਪਾਰਟੀ ਦੇ ਲਈ?
ਜੀ ਬਿਲਕੁਲ, ਕਿਉਂਕਿ ਜੇ ਅੱਗੇ Sangrur Lok Sabha Seat ਦੀ ਗੱਲ ਕਰੀ ਜਾਵੇ ਤਾਂ ਇੱਥੇ ਟੱਕਰ ਹੈ ਜਿਹੜੀ ਉਹ ਬੇਹੱਦ ਜ਼ਬਰਦਸਤ ਦੇਖਣ ਨੂੰ ਜਿਹੜੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਰਸ ਮਿਲੂਗੀ, ਕਿਉਂਕਿ ਇਹ ਹੌਟ ਸੀਟ ਵੀ ਬਣੇਗੀ ਅਤੇ ਜੇ ਅਗਰ ਪੰਜਾਬ ਦੇ ਉੱਪਰ ਜਿਹੜੀਆਂ ਨਜ਼ਰਾਂ ਰਹਿਣਗੀਆਂ ਤਾਂ ਇਸ ਸੀਟ ਦੇ ਉੱਪਰ ਸਭ ਤੋਂ ਜ਼ਿਆਦਾ ਨਜ਼ਰਾਂ ਰਹਿਣਗੀਆਂ। ਭਾਵੇਂ ਕਿ ਹੋਰ ਕਈ ਵੱਡੀਆਂ ਸੀਟਾਂ ਨੇ, ਜਿਵੇਂ ਅੰਮ੍ਰਿਤਸਰ ਹੋਵੇ ਜਾਂ ਜਿਹੜੀ ਬਠਿੰਡਾ ਸੀਟ ਹੋਵੇ ਜਾਂ ਜਿੱਥੋਂ ਬਾਦਲ ਪਰਿਵਾਰ ਜਿਹੜਾ ਚੋਣ ਲੜਦਾ ਹੈਗਾ ਜਾਂ ਫਿਰ ਜਿੱਥੋਂ ਕੈਪਟਨ ਪਰਿਵਾਰ ਜਿਹੜਾ ਚੋਣ ਲੜੂਗਾ, ਤਾਂ ਉਹ ਸੀਟਾਂ ਦੇ ਉੱਪਰ ਵੀ ਜਿਹੜੀ ਨਜ਼ਰ ਜਿਹੜੀ ਰਹੂਗੀ। ਪਰ ਲੇਕਿਨ Sangrur Lok Sabha Seat ਆਪਣੇ ਆਪ ਦੇ ਵਿੱਚ ਹੌਟ ਸੀਟ ਜਿਹੜੀ ਮੰਨੀ ਜਾਂਦੀ ਸੀ ਰਹੇਗੀ, ਕਿਉਂਕਿ ਖੁਦ ਮੁੱਖ ਮੰਤਰੀ ਇਸ ਇਲਾਕੇ ਚੋਂ ਆਉਂਦੇ ਨੇ ਤੇ ਤਿੰਨ ਕੈਬਨਿਟ ਮੰਤਰੀ ਇਸ ਲੋਕ ਸਭਾ ਹਲਕੇ ਦੇ ਵਿੱਚੋਂ ਆਉਂਦੇ ਨੇ। ਜਿਵੇਂ ਤੁਸੀਂ ਦਾਅਵੇਦਾਰ ਦੀ ਗੱਲ ਕਰੀ ਹੈ ਕਿ ਕਿੰਨੇ ਕੁ ਮਜ਼ਬੂਤ ਕੈਂਡੀਡੇਟ ਨੇ, ਫਿਲਹਾਲ ਅੱਜ ਦੀ ਘੜੀ ਗੁਰਮੀਤ ਸਿੰਘ ਮੀਤ ਹੇਅਰ ਇੱਕ ਮਜ਼ਬੂਤ ਕੈਂਡੀਡੇਟ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਆਪਣੇ ਕੈਬਨਿਟ ਮੰਤਰੀ ਨੂੰ ਮੈਦਾਨ ਦੇ ਵਿੱਚ ਉਤਾਰਿਆ। ਹਜੇ ਉਹਨਾਂ ਦੇ ਮੁਕਾਬਲੇ ਕਿਸੇ ਪਾਰਟੀ ਨੇ ਆਪਣੇ ਉਮੀਦਵਾਰ ਦਾ ਐਲਾਨ ਜਿਹੜਾ ਨਹੀਂ ਕੀਤਾ। ਸਿਮਰਨਜੀਤ ਸਿੰਘ ਮਾਨ ਜਿਹੜੇ ਇੱਥੋਂ ਸਿਟਿੰਗ ਐਮਪੀ ਨੇ, ਉਹਨਾਂ ਨੇ ਜ਼ਰੂਰ ਐਲਾਨ ਕਰਿਆ ਕਿ ਉਹ ਜਿਹੜੀਆਂ ਇਸ ਵਾਰ ਦੁਬਾਰਾ ਫਿਰ ਲੋਕ ਸਭਾ ਸੀਟ ਚੋਣਾਂ ਨੇ ਜਿਹੜੀਆਂ ਸੰਗਰੂਰ ਤੋਂ ਲੜਨਗੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਸਮੀਕਰਨ ਬਣਦੇ ਨੇ, ਜਿਹੜੇ ਕਿਹੜੀ ਪਾਰਟੀ ਕਾਂਗਰਸ ਕਿਸ ਨੂੰ ਮੈਦਾਨ ਦੇ ਵਿੱਚ ਉਤਾਰਦੀ ਆ, ਕਿਉਂਕਿ ਚਰਚਾਵਾਂ ਜਿਹੜੀਆਂ ਕਈ ਚੱਲ ਰਹੀਆਂ ਨੇ, ਕਿਉਂਕਿ ਅਕਾਲੀ ਦਲ ਪਰਮਿੰਦਰ ਸਿੰਘ ਢੀਂਡਸਾ ਨੂੰ ਮੈਦਾਨ ਦੇ ਵਿੱਚ ਉਤਾਰ ਸਕਦੀ ਆ। ਪਹਿਲਾਂ ਬੀਜੇਪੀ ਦੇ ਨਾਲ ਗਠਬੰਧਨ ਦੀ ਗੱਲ ਹੋਈ ਸੀ, ਉਸ ਸਮੇਂ ਦਾਅਵੇਦਾਰੀ ਬਹੁਤ, ਜਦੋਂ ਆਪਾਂ ਪਹਿਲਾਂ ਗੱਲ ਕਰੀ ਸੀ, ਵੱਡੀ ਬਣ ਗਈ ਸੀ, ਕਿਉਂਕਿ ਭਾਜਪਾ ਤੇ ਅਕਾਲੀ ਦਲ ਦਾ ਜਿਹੜਾ ਗੱਠਜੋੜ ਹੋਣ ਦੀਆਂ ਚਰਚਾਵਾਂ ਸੀ ਕਿ ਇੱਕ ਵੱਡਾ ਬਲ ਮਿਲੂਗਾ। ਪਰ ਹੁਣ ਭਾਜਪਾ ਅਲੱਗ ਤੋਂ ਚੋਣ ਲੜੇਗੀ, ਉਹ ਵੋਟ ਬੈਂਕ ਕਿਉਂਕਿ ਸ਼ਹਿਰ ਕਾਫੀ ਆ ਜਾਂਦੇ ਨੇ ਇਸ ਇਲਾਕੇ ਦੇ ਵਿੱਚ, ਲੋਕ ਸਭਾ ਸੀਟ ਦੇ ਵਿੱਚ, ਉਹ ਅਸਰ ਪਏਗਾ। ਤੇ ਉਸ ਤੋਂ ਬਾਅਦ ਕਾਂਗਰਸ ਕਿਸ ਸ਼ਖਸ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰੇਗੀ, ਉਹ ਵੀ ਇਸ ਸਮੀਕਰਨਾਂ ਦੇ ਵਿੱਚ ਜਿਹੜੀ ਫੇਰ ਬਦਲ ਜਿਹੜਾ ਜ਼ਰੂਰ ਕਰੇਗਾ।
ਬਿਲਕੁਲ ਵਿੱਕੀ, ਇਹ ਜਿਹੜੀ ਸੀਟ ਅਸੀਂ ਕਹਿ ਸਕਦੇ ਆ ਕਿ ਭਗਵੰਤ ਮਾਨ ਕਾਫੀ ਜਜ਼ਬਾਤੀ ਨੇ ਇਸ ਸੀਟ ਨੂੰ ਲੈ ਕੇ। ਜਦੋਂ ਅਸੀਂ ਦੇਖਿਆ ਕਿ ਜਦੋਂ ਜਿੱਤਦੇ ਸੀ ਜਾਂ ਇਸ ਸੀਟ ਤੋਂ ਲੜਦੇ ਸੀ, ਇੱਕ ਵੱਡਾ ਹੁਜੂਮ ਅਸੀਂ ਦੇਖਦੇ ਸੀ ਜੋ ਉਹਨਾਂ ਦੇ ਨਾਲ ਚੱਲਦਾ ਸੀ। ਪਰ ਹਾਲਾਂਕਿ ਹਾਲਾਤ ਬਦਲੇ, ਸਮੀਕਰਨ ਬਦਲੇ, ਜੋ ਅਸੀਂ ਜ਼ਿਮਨੀ ਚੋਣ 'ਚ ਦੇਖਿਆ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿਚਕਾਰ ਇਹ ਜਿਹੜੀ ਸੀਟ ਹੈ ਉਹਨਾਂ ਦੇ ਹੱਥੋਂ ਨਿਕਲ ਜਾਂਦੀ ਹੈ। ਸੋ ਕਹਿ ਸਕਦੇ ਆ ਕਿ ਇੱਕ ਵੱਡਾ ਪ੍ਰਚਾਰ ਵੀ ਇੱਥੇ ਦੇਖਣ ਨੂੰ ਮਿਲੇਗਾ। ਤੇ ਦੂਜੀ ਗੱਲ, ਤੁਸੀਂ ਪਰਮਿੰਦਰ ਸਿੰਘ ਢੀਂਡਸਾ ਦਾ ਜ਼ਿਕਰ ਤਾਂ ਕਰ ਦਿੱਤਾ ਕਿ ਅਕਾਲੀ ਦਲ ਦੇ ਉਮੀਦਵਾਰ ਹੋ ਸਕਦੇ ਨੇ। ਦੂਜਾ ਬੀਜੇਪੀ ਦੀ ਮੈਂ ਗੱਲ ਕਰਾਂ ਤੇ ਉਹਨਾਂ ਦੇ ਕੌਣ ਉਮੀਦਵਾਰ ਹੋ ਸਕਦੇ ਨੇ, ਕੀ ਚਰਚਾ ਚੱਲ ਰਹੀ ਹੈ, ਕਾਂਗਰਸ ਦੇ ਕਿਹੜੇ ਉਮੀਦਵਾਰ ਹੋ ਸਕਦੇ ਨੇ? ਨਾਲੇ ਵੱਡੀ ਗੱਲ ਇਹਨਾਂ ਚੋਣਾਂ 'ਚ ਇਹ ਵੀ ਦੇਖਣ ਨੂੰ ਮਿਲ ਰਹੀ ਹੈ ਕਿ ਪਾਰਟੀਆਂ ਕੋਲ ਚਿਹਰਿਆਂ ਦੀ ਕਮੀ ਅਸੀਂ ਯਕੀਨਨ ਤੌਰ ਤੇ ਦੇਖ ਰਹੇ ਹਾਂ। ਇੱਕ ਤਾਂ ਦਲ ਬਦਲੂ ਅਸੀਂ ਦੇਖ ਰਹੇ ਹਾਂ ਕਿ ਕਦੀ ਕਿਸੇ ਪਾਰਟੀ ਦਾ ਲੀਡਰ ਦੂਸਰੀ ਪਾਰਟੀ 'ਚ ਜਾ ਰਿਹਾ ਹੈ, ਇਸ ਤਰ੍ਹਾਂ ਦਾ ਹਾਲ ਦੇਖਣ ਨੂੰ ਮਿਲ ਰਿਹਾ ਹੈ ਪੋਲੀਟੀਕਲ।
ਦੇਖੋ ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਪ੍ਰਚਾਰ ਦੇ ਵਿੱਚ ਦੇਖੋ ਆਮ ਆਦਮੀ ਪਾਰਟੀ ਕੋਈ ਕਸਰ ਨਹੀਂ ਛੱਡੇਗੀ, ਕਿਉਂਕਿ ਜਿੱਥੇ ਵੀ ਚੋਣਾਂ ਹੋਈਆਂ ਨੇ ਪਹਿਲਾਂ, ਅਸੀਂ ਭਾਵੇਂ ਗੁਜਰਾਤ ਹੋਵੇ, ਪੰਜਾਬ ਹੋਵੇ, ਜਿਮਨੀ ਚੋਣਾਂ ਦੇਖੀਆਂ ਹੋਣ, ਵਿਧਾਨ ਸਭਾ ਚੋਣਾਂ ਦੇਖੀਆਂ ਹੋਣ, ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਚਾਰ ਕਰਨ ਦਾ ਜਿਹੜਾ ਤਰੀਕਾ ਹੈਗਾ ਜਿਹੜਾ ਉਹ ਦੂਸਰੀ ਪਾਰਟੀਆਂ ਨਾਲੋਂ ਇੱਕ ਵੱਖਰਾ ਦੇਖਣ ਨੂੰ ਮਿਲਿਆ ਹੈਗਾ।
ਪ੍ਰਚਾਰ ਬੇਹੱਦ ਜ਼ਬਰਦਸਤ ਰਹਿੰਦਾ। ਜਦੋਂ ਉਹਦੇ ਬਾਈ ਇਲੈਕਸ਼ਨ ਹੋਏ ਸੀ 2022 ਦੇ ਵਿੱਚ, ਜਦੋਂ ਵਿਧਾਨ ਸਭਾ ਚੋਣਾਂ ਤੋਂ ਬਾਅਦ, ਉਸ ਸਮੇਂ ਇੱਕ ਵੱਡਾ ਪ੍ਰਚਾਰ ਕੀਤਾ ਗਿਆ ਸੀ। ਪਾਰਟੀ ਦੇ ਵੱਡੇ ਚਿਹਰੇ, ਦਿੱਗਜ ਚਿਹਰੇ ਸੀ ਜਿਹੜੇ ਉਹ ਇੱਥੇ ਪ੍ਰਚਾਰ ਦੇ ਉੱਪਰ, ਖੁਦ ਅਰਵਿੰਦ ਕੇਜਰੀਵਾਲ ਨੇ ਕਮਾਨ ਜਿਹੜੀ ਸਾਂਭੀ ਸੀ, ਪਰ ਲੇਕਿਨ ਉਸ ਸਮੇਂ ਜਿਹੜੇ ਨਤੀਜੇ ਸੀ ਉਹ ਆਮ ਆਦਮੀ ਪਾਰਟੀ ਦੀ ਸੋਚ ਤੋਂ ਉਲਟ ਆਏ, ਕਿਉਂਕਿ ਦੋ ਵਾਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਦੋਂ ਸੰਸਦ ਸੀ ਉਹ ਉਹਨਾਂ ਨੇ ਸੀਟ ਜਿੱਤੀ, ਪਰ ਉਸ ਤੋਂ ਪਹਿਲਾਂ ਉਹ ਚਿਹਰਾ ਇੱਥੋਂ ਸੀਟ ਜਿੱਤਿਆ ਜਿਸ ਦੀਆਂ ਚਰਚਾਵਾਂ ਪੰਜਾਬ ਦੇ ਵਿੱਚ ਇਹ ਚੱਲਦੀਆਂ ਸੀ ਕਿ ਉਹਨਾਂ ਦੀ ਜ਼ਬਾਨ ਨਹੀਂ ਵੱਜਦੀ, ਸਿਮਰਨਜੀਤ ਸਿੰਘ ਮਾਨ। ਉਹਨਾਂ ਨੇ ਜਿਹੜੇ ਮੌਜੂਦਾ ਸਰਕਾਰ ਨੂੰ ਜਿਹੜਾ ਕਹਿ ਸਕਦੇ ਹਾਂ ਹਰਾਇਆ ਸੀ। ਪਰ ਹੁਣ ਇੱਥੇ ਜਿਹੜਾ ਉਹੀ ਚੀਜ਼ਾਂ ਨੇ ਦੇਖਣ ਨੂੰ ਕਿ ਚਰਚਾਵਾਂ ਚੱਲ ਰਹੀਆਂ ਨੇ ਕਿ ਕਾਂਗਰਸ ਸੁਖਪਾਲ ਸਿੰਘ ਖਹਿਰਾ ਦੀਆਂ ਚਰਚਾਵਾਂ ਵੀ ਚੱਲ ਰਹੀਆਂ ਨੇ ਕਿ ਮੈਦਾਨ ਦੇ ਵਿੱਚ ਉਤਾਰ ਸਕਦੀ ਹੈਗੀ। ਤਾਂ ਦੂਸਰੇ ਪਾਸੇ ਜਿਹੜੀ ਦਲਵੀਰ ਸਿੰਘ ਗੋਲਡੀ ਨੇ ਜਿਹੜੇ ਉਹ ਐਲਾਨ ਕਰ ਚੁੱਕੇ ਨੇ ਕਿ ਉਹ ਲੋਕ ਸਭਾ ਸੀਟ ਜਿਹੜੀ ਚੋਣਾਂ ਇੱਥੋਂ ਲੜਨਗੇ, ਕਿਉਂਕਿ ਉਹਨਾਂ ਨੇ ਕਿਹਾ ਕਿ ਜਦੋਂ 22 ਦੇ ਵਿੱਚ ਬਾਈ ਇਲੈਕਸ਼ਨ ਹੋਇਆ ਸੀ ਉਦੋਂ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ। ਤਾਂ ਜੇ ਅਗਰ ਗੋਲਡੀ ਲੜਦੇ ਨੇ ਤਾਂ ਸਮੀਕਰਨ ਕਿਸ ਤਰ੍ਹਾਂ ਦੇ ਬਣਨਗੇ? ਅਗਰ ਸੁਖਪਾਲ ਸਿੰਘ ਖਹਿਰਾ ਆਉਂਦੇ ਨੇ ਤਾਂ ਇਹ ਸੀਟ ਹੋਰ ਕਹਿ ਸਕਦੇ ਹਾਂ ਕਿ ਹੌਟ ਸੀਟ ਦੇ ਤੌਰ ਦੇ ਉੱਪਰ ਦੇਖੀ ਜਾਊਗੀ, ਕਿਉਂਕਿ ਇੱਕ ਚਰਚਾ ਦੇਖਣ ਨੂੰ ਮਿਲਦੀ ਆ ਅਕਸਰ ਕਰ ਜਿੱਥੇ ਵੀ ਸੀਐਮ ਵਰਸਸ ਸੁਖਪਾਲ ਸਿੰਘ ਖਹਿਰਾ ਹੁੰਦੇ ਨੇ, ਜਾਂ ਅਗਰ ਇੱਥੇ ਆਉਂਦੇ ਨੇ ਤਾਂ ਚੁਣਾਵ ਪ੍ਰਚਾਰ ਜਿੱਤ ਹਾਰ ਬਾਅਦ ਦੀਆਂ ਗੱਲਾਂ ਨੇ, ਪਰ ਸੀਟ ਦੇ ਉੱਪਰ ਨਜ਼ਰਾਂ ਜਿਹੜੀਆਂ ਉਹ ਵੱਡੀਆਂ ਬਣ ਜਾਣਗੀਆਂ। ਤਾਂ ਬੀਜੇਪੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਬੀਜੇਪੀ ਦੀ ਗੱਲ ਕਰ ਰਹੇ ਹੋ ਕਿ ਬੀਜੇਪੀ ਫਿਲਹਾਲ ਕਈ ਵੱਡੇ ਚਿਹਰੇ ਬੀਜੇਪੀ ਕੋਲ ਇੱਥੇ ਜ਼ਰੂਰ ਹੈਗੇ ਨੇ ਸੰਗਰੂਰ ਦੇ ਵਿੱਚ, ਕਿਉਂਕਿ ਕੇਵਲ ਸਿੰਘ ਢਿੱਲੋਂ ਨੇ ਪਹਿਲਾਂ ਚੋਣ ਲੜ ਚੁੱਕੇ ਨੇ, ਇੱਕ ਵੱਡੇ ਚਿਹਰੇ ਨੇ, ਬਰਨਾਲਾ ਤੋਂ ਹੀ ਆਉਂਦੇ ਨੇ, ਜਿੱਥੋਂ ਮੀਤ ਹਜ਼ਾਰ ਆਉਂਦੇ ਨੇ ਉੱਥੋਂ ਹੀ ਉਹ ਆਉਂਦੇ ਨੇ, ਪਹਿਲਾਂ ਲੜ ਚੁੱਕੇ ਨੇ ਉਹ।
ਬਿਲਕੁਲ, Sangrur ਹੌਟ ਸੀਟ ਰਹੇਗੀ। ਬਿਲਕੁਲ, ਜੀ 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 ਜੀ। ਹੂੰ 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 ਹੂੰ
ਹਾਲਾਂਕਿ ਕਾਂਗਰਸ ਛੱਡ ਕੇ ਉਹਨਾਂ ਨੇ ਜਿਹੜੀ ਭਾਜਪਾ ਜੁਆਇਨ ਕੀਤੀ ਸੀ। ਤਾਂ ਭਾਜਪਾ ਕੋਲੇ ਵਿਜੇਂਦਰ, ਮਾਫ ਕਰਨਾ ਕਿ ਅਰਵਿੰਦ ਖੰਨਾ ਨੇ ਜਿਹੜੇ ਉਹ ਇੱਕ ਵੱਡਾ ਚਿਹਰਾ ਨੇ, ਪਰ ਅਰਵਿੰਦ ਖੰਨਾ ਕਈ ਵਾਰ ਕਹਿ ਚੁੱਕੇ ਨੇ ਕਿ ਉਹਨਾਂ ਦਾ ਇੰਟਰਸਟ ਆ ਜਿਹੜਾ ਉਹ ਵਿਧਾਨ ਸਭਾ ਚੋਣਾਂ ਦੇ ਵਿੱਚ ਆ, ਲੋਕ ਸਭਾ ਦੇ ਲਈ ਨਹੀਂ ਹੈਗਾ।
ਹੂੰ ਹੂੰ
ਪਰ ਉਹ ਕਿਤੇ ਨਾ ਕਿਤੇ ਇਹ ਚੀਜ਼ ਤੋਂ ਇਨਕਾਰ ਵੀ ਨਹੀਂ ਕਰ ਰਹੇ ਕਿ ਅਗਰ ਪਾਰਟੀ ਡਿਊਟੀ ਲਾਏਗੀ ਤਾਂ ਉਹ ਮੈਦਾਨ ਦੇ ਵਿੱਚ ਜ਼ਰੂਰ ਉਤਰਨਗੇ।
ਜੀ ਜੀ। ਹੂੰ
ਪਰ ਚਰਚਾਵਾਂ ਚੱਲ ਰਹੀਆਂ ਨੇ ਕਿ ਬੀਜੇਪੀ ਕਿਸੇ ਸੈਲੀਬ੍ਰਿਟੀ ਨੂੰ ਹੀ ਇੱਥੋਂ ਮੈਦਾਨ ਦੇ ਵਿੱਚ ਉਤਾਰਨ ਦੀ ਜਿਹੜੀ ਜਦੋਜਹਿਦ ਦੇ ਵਿੱਚ ਹੈਗੀ ਆ। ਤਾਂ ਉਸੇ ਤਰੀਕੇ ਦੇ ਨਾਲ ਸਮੀਕਰਨ ਅਰਸ ਜਦੋਂ ਬਣਨਗੇ, ਉਹ ਦੇਖਣਗੇ ਕਿ ਜਦੋਂ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰ।
ਹੂੰ। ਬਿਲਕੁਲ ਵਿੱਕੀ, ਆਖਰੀ ਸਵਾਲ ਮੈਂ ਤੁਹਾਡੇ ਕੋਲ ਪੁੱਛਣਾ ਚਾਹਾਂਗੀ ਕਿ ਜਦੋਂ ਜ਼ਿਮਨੀ ਚੋਣ ਹੋਈ ਸੀ ਸੰਗਰੂਰ ਦੀ, ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਬਣਨ ਤੋਂ ਬਾਅਦ, ਉਦੋਂ ਕੀ ਹਾਲਾਤ ਸੀ ਤੇ ਆਮ ਆਦਮੀ ਪਾਰਟੀ ਲਈ ਹਾਲਾਤ ਹੁਣ ਕਿੰਨੇ ਬਦਲੇ ਨੇ? ਮਤਲਬ ਉਦੋਂ ਲੋਕਾਂ ਨੇ ਕਿਉਂ ਨਕਾਰਿਆ ਤੇ ਹੁਣ ਕੀ ਆਮ ਆਦਮੀ ਪਾਰਟੀ ਨੇ ਆਪਣੀ ਕਮੀਆਂ ਤੇ ਕੰਮ ਕੀਤਾ ਹੈ ਕਿ 2024 'ਚ ਆਮ ਆਦਮੀ ਪਾਰਟੀ ਦਾ ਸੰਗਰੂਰ ਤੋਂ ਐਮਪੀ ਬਣ ਸਕੇ?
ਦੇਖੋ, ਉਹ ਦੋ ਚੀਜ਼ਾਂ ਨੇ ਉੱਥੇ ਉਸ ਸਮੇਂ 2022 ਦੇ ਵਿੱਚ ਕੰਮ ਕਰਿਆ ਸੀ ਅਰਸ ਕਿ ਪਹਿਲੀ ਗੱਲ ਦੇਖੋ, ਦੋ ਰਾਏ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਸੀ ਕਿ ਆਮ ਆਦਮੀ ਪਾਰਟੀ ਦੀ ਹਵਾ ਸੀ, ਕਿਉਂਕਿ 92 ਵਿਧਾਇਕ ਜਿੱਤ ਕੇ ਗਏ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਚਿਹਰੇ ਦੇ ਉੱਪਰ ਚੋਣ ਲੜੀ ਗਈ ਸੀ। ਪਰ ਉਹ ਚੀਜ਼ਾਂ ਨੂੰ ਸਭ ਨੂੰ ਹੈਰਾਨ ਕਰ ਦਿੱਤਾ ਸੀ ਕਿ 3 ਮਹੀਨੇ 4 ਮਹੀਨੇ ਬਾਅਦ ਜਦੋਂ ਚੋਣਾਂ ਹੁੰਦੀਆਂ ਨੇ, ਬਾਅਦ ਚ ਥੋੜ੍ਹੇ ਚਿਰ ਬਾਅਦ ਤਾਂ ਸੀਟ ਹਾਰ ਜਾਂਦੀ ਆ। ਪਰ ਉੱਥੇ ਕੀ ਸੀ, ਇੱਕ ਸਿੱਧੂ ਮੂਸੇਵਾਲੇ ਦਾ ਜਿਹੜਾ ਫੈਕਟਰ ਸੀ ਉਹ ਵੀ ਕੰਮ ਕਰਿਆ ਤੇ ਦੀਪ ਸਿੱਧੂ ਦਾ ਵੀ ਕੰਮ ਕਰਿਆ, ਤੇ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਇੱਕ ਹਵਾ ਬਣੀ, ਕਿਉਂਕਿ ਸੰਗਰੂਰ ਦਾ ਇਤਿਹਾਸ ਰਿਹਾ ਕਿ ਜਿਹੜੀ ਮੌਜੂਦਾ ਸਰਕਾਰ ਆ ਕਦੇ ਉਹਨਾਂ ਦਾ ਐਮਪੀ ਜਿਹੜਾ ਇੱਥੋਂ ਨਹੀਂ ਜਿੱਤਿਆ। ਤਾਂ ਉਹੀ ਚੀਜ਼ਾਂ ਜਿਹੜੀਆਂ ਰਿਪੀਟ ਹੋਈਆਂ, ਜਿਹੜਾ ਉਹਦਾ ਬੈਨੀਫਿਟ ਸੀ ਜਿਹੜਾ ਉਹ ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਉਹ ਦੇਖਣ ਨੂੰ ਮਿਲਿਆ। ਪਰ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਹੁਣ ਤੇ ਉਦੋਂ ਤੇ ਹੁਣ 'ਚ ਕਿੰਨਾ ਫਰਕ ਆਇਆ, ਪਰ ਹੁਣ ਇੱਕ ਚੀਜ਼ ਜਿਹੜੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਾਂਦੀ ਹੈ, ਸਭ ਤੋਂ ਵੱਡੀ ਚੀਜ਼ ਆ ਜਿਹੜੀ ਉਹ ਇਹ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਨੇ ਜ਼ਿਆਦਾ ਫੋਕਸ ਆ ਜਿਹੜਾ ਉਹ ਪਿੰਡਾਂ ਦੇ ਉੱਪਰ ਆ, ਰੂਰਲ ਏਰੀਆ ਦੇ ਉੱਪਰ ਜਿਹੜਾ ਜ਼ਿਆਦਾ ਫੋਕਸ ਕਰਿਆ ਹੋਇਆ ਹੈਗਾ, ਕਿਉਂਕਿ ਜ਼ਿਆਦਾਤਰ ਜਿਹੜੀ ਜ਼ਿਮੀਂਦਾਰ ਜਿਹੜੀ ਵੋਟ ਬੈਂਕ ਆ ਜਿਹੜੀ, ਜਾਂ ਫਿਰ ਫ੍ਰੀ ਰਾਸ਼ਨ ਘਰ ਘਰ ਦੇਣ ਦੀ ਜਿਹੜੀ ਗੱਲ ਆ, ਉਹ ਚੀਜ਼ਾਂ ਦੇ ਉੱਪਰ ਜਿਹੜਾ ਫੋਕਸ ਕਰਿਆ, ਜਾਂ ਜਿਹੜੇ ਮੁਹੱਲਾ ਕਲੀਨਿਕ ਜਿਹੜੇ ਖੋਲ੍ਹੇ ਗਏ ਸੀ ਪਿੰਡਾਂ ਦੇ ਵਿੱਚ। ਪਰ ਸਭ ਤੋਂ ਵੱਡੀ ਗੱਲ ਆ ਕਿਸਾਨੀ ਨਾਲ ਜੁੜੀ ਹੋਈ ਬੈਲਟ ਆ, ਤਾਂ ਕਿਸਾਨਾਂ ਨੂੰ ਦੋ ਚੀਜ਼ਾਂ ਸੀ ਕਿ ਬਿਜਲੀ ਖੇਤਾਂ ਦੇ ਵਿੱਚ ਝੋਨਾ ਲਾਉਣ ਦੇ ਲਈ, ਕਣਕ ਦੇ ਸੀਜ਼ਨ ਦੇ ਲਈ ਰਾਤ ਨੂੰ ਨਾ ਆਵੇ, ਉਹ ਬਿਜਲੀ ਦੋ ਰਾਏ ਕੋਈ ਨਹੀਂ ਸੀ ਕਿ ਉਹਨਾਂ ਨੂੰ ਦਿਨ ਨੂੰ ਬਿਜਲੀ ਮਿਲਦੀ ਰਹੀ ਆ, ਝੋਨਾ ਲਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਈ। ਦੋ ਵਾਰ ਜਿਹੜੀਆਂ ਫਸਲਾਂ ਵਿਕੀਆਂ ਸੀ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਕਿਸੇ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਈ। ਤਾਂ ਇਸ ਨੂੰ ਲੈ ਕੇ ਜਦੋਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਉਹ ਆਮ ਆਦਮੀ ਪਾਰਟੀ ਦੇ ਹੱਕ ਦੀ ਗੱਲ ਕਰਦੇ ਨੇ, ਭਾਵੇਂ ਕਿ ਹਵਾ ਇਸ ਸਮੇਂ ਆਮ ਆਦਮੀ ਪਾਰਟੀ ਦੇ ਉਲਟ ਚੱਲੀ। ਕਿਸਾਨਾਂ ਦੀ ਜਿਹੜੀ 2 ਦਿਨ ਦੇ ਵਿੱਚ ਜਿਹੜੇ ਮੰਡੀ ਨੂੰ ਲੈ ਕੇ ਜਿਹੜਾ ਉਹ ਚਰਚਾਵਾਂ ਚੱਲੀਆਂ ਕਿ ਪ੍ਰਾਈਵੇਟ ਜਿਹੜੀ ਸੈਲੋਜ਼ ਨੂੰ ਜਿਹੜੀਆਂ ਮੰਡੀਆਂ ਅਲਾਟ ਕਰ ਦਿੱਤੀ ਗਈ, ਭਾਵੇਂ ਕਿ ਸਰਕਾਰ ਨੇ ਫੈਸਲਾ ਵਾਪਸ ਲਿਆ, ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜੀਆਂ ਜਾ ਰਹੀਆਂ ਨੇ ਜਿਹੜੀਆਂ ਉਹ। ਪਰ ਸ਼ਹਿਰੀ ਵੋਟ ਬੈਂਕ ਜਿਵੇਂ ਕਿ ਕਹਿ ਸਕਦੇ ਹਾਂ ਕਿ ਜਿਹੜਾ ਭਾਜਪਾ ਦਾ ਜਿਹੜਾ ਰਾਮ ਮੰਦਰ ਵਾਲਾ ਮੁੱਦਾ ਜਿਹੜਾ, ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਇਸ ਦੇ ਵਿੱਚ ਲਹਿਰਾ ਗਾਗਾ, ਸੁਨਾਮ, ਖਨੌਰੀ, ਮੂਨਕ ਤੇ ਦਿੜਬਾ, ਭਵਾਨੀਗੜ੍ਹ, ਸੰਗਰੂਰ, ਧੂਰੀ, ਮਲੇਰਕੋਟਲਾ ਤੇ ਬਰਨਾਲਾ, ਮਹਿਲ ਕਲਾਂ, ਮਤਲਬ ਕਈ ਵੱਡੇ ਸ਼ਹਿਰ ਆਉਂਦੇ ਨੇ, ਕਿਉਂਕਿ ਸ਼ਹਿਰਾਂ ਦਾ ਵੋਟ ਬੈਂਕ ਬਹੁਤ ਵੱਡਾ ਹੁੰਦਾ, ਉਸਨੇ ਕਾਫੀ ਜਿਹੜਾ ਅੰਤਰ ਕਰਨਾ, ਕਿਉਂਕਿ 15 ਲੱਖ ਦੇ ਕਰੀਬ ਜਿਹੜੀ ਵੋਟ ਇਸ ਲੋਕ ਸਭਾ ਸੀਟ ਦੇ ਉੱਪਰ ਆ।
ਤਾਂ ਬਿਲਕੁਲ ਤੁਸੀਂ ਉਹ ਗੱਲਾਂ ਵੀ ਗਿਣਾਈਆਂ ਕਿ ਜੋ ਆਮ ਆਦਮੀ ਪਾਰਟੀ ਦੇ ਫੇਵਰ 'ਚ ਜਾ ਸਕਦੀਆਂ ਨੇ ਸੰਗਰੂਰ ਤੋਂ, ਤੇ ਇੱਕ ਗੱਲ ਦਾ ਜ਼ਿਕਰ ਜੋ ਤੁਸੀਂ ਆਪ ਹੀ ਕੀਤਾ ਕਿ ਸੰਗਰੂਰ 'ਚ ਅਕਸਰ ਇਹ ਦੇਖਣ ਨੂੰ ਮਿਲਦਾ ਹੈ ਕਿ ਜਿਹਦੀ ਸਰਕਾਰ ਹੈ ਉਹਦਾ ਐਮਪੀ ਬਣਦਾ ਨਹੀਂ ਹੈ। ਸੋ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਇਸ ਨੂੰ ਕਿੰਨਾ ਬਦਲ ਪਾਉਂਦੀ ਹੈ, ਕਿਵੇਂ ਦਾ ਪ੍ਰਚਾਰ ਹੁੰਦਾ ਹੈ ਤੇ ਲੋਕ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤਦੇ ਨੇ ਜਾਂ ਨਹੀਂ, ਇਹ ਦੇਖਣ ਲਾਇਕ ਰਹੇਗਾ। ਬਾਕੀ ਵਿੱਕੀ, ਇਸ ਤਰ੍ਹਾਂ ਹੀ ਤੁਹਾਡੇ ਕੋਲ ਸੰਗਰੂਰ ਬਾਰੇ ਹੋਰ ਜਾਣਕਾਰੀਆਂ ਵੀ ਲੈਂਦੇ ਰਵਾਂਗੇ। ਅਗਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਅਗਰ ਤੁਹਾਡਾ ਕੋਈ ਸੁਝਾਅ ਹੈ ਜਾਂ ਤੁਹਾਡੀ ਕੋਈ ਟਿੱਪਣੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।